ਸਤਿ ਸ੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਤੁਹਾਨੂੰ ਦਿਖਾਉਂਦੇ ਹਾਂ ਜੀ ਲਾਈਵ ਤਸਵੀਰਾਂ ਕੈਨੇਡਾ ਸਰੀ ਤੋਂ, ਜੋ ਕਿ ਸਰੀ ਕੈਨੇਡਾ ਦੇ ਵਿੱਚ ਆਪਣੇ ਪੰਜਾਬੀ ਵੀਰ ਉੱਥੇ ਵਸੇ ਹਨ। ਉਹਨਾਂ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁਰਬ ਦੇ ਸਬੰਧ ਦੇ ਵਿੱਚ ਸਜਾਇਆ ਗਿਆ ਵਿਸ਼ਾਲ ਨਗਰ ਕੀਰਤਨ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਸਰੀ ਕੈਨੇਡਾ ਤੋਂ। ਸੋ ਗੱਲਬਾਤ ਕਰਦੇ ਹਾਂ ਇੱਥੇ ਪ੍ਰਬੰਧਕਾਂ ਦੇ ਨਾਲ, ਪ੍ਰਧਾਨ ਜੀ ਨਾਲ। ਸੋ ਗੱਲਬਾਤ ਕਰ ਰਹੇ ਹਨ, ਜਾਣਕਾਰੀ ਲੈ ਰਹੇ ਹਨ ਸਾਡੇ ਪੱਤਰਕਾਰ ਜਗਦੀਸ਼ ਸਿੰਘ ਜੀ ਖਾਲਸਾ ਕੁਰਾਲੀ ਵਾਲੇ। ਦੇਖਣ ਲਈ ਬਣੇ ਰਹੋ KURALI NEWS channel ਦੇ ਨਾਲ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸਰੀ ਤੋਂ ਅੱਜ ਅਲੌਕਿਕ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਹੈ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਾਡੇ ਨਾਲ ਨੇ, ਸਰਦਾਰ ਨਰਿੰਦਰ ਸਿੰਘ ਜੀ। ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਆਗਮਨ ਪੁਰਬ ਸੰਗਤਾਂ ਵੱਲੋਂ ਸ਼ਰਧਾ ਭਾਵਨਾ ਨਾਲ ਮਨਾਇਆ ਜਾਂਦਾ, ਜਿੱਥੇ ਪੂਰੀ ਦੁਨੀਆ ਦੇ ਵਿੱਚ ਸਤਿਗੁਰੂ ਜੀ ਦੇ ਆਗਮਨ ਪੁਰਬ ਮਨਾਏ ਜਾਂਦੇ ਆ, ਪਰ ਅਸੀਂ ਬਹੁਤ ਆਪਣੀ ਧਰਤੀ ਤੋਂ ਕੋਹਾਂ ਦੂਰ ਬੈਠੇ, ਸਾਡੇ ਮਨ 'ਚ ਕਦੇ ਨਾ ਕਦੇ ਜ਼ਰੂਰ ਆਉਂਦਾ ਸੀ ਵੀ ਜਿਵੇਂ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਅਸੀਂ ਇੰਡੀਆ ਵਿੱਚ ਮਨਾਉਂਦੇ ਸੀ, ਨਗਰ ਕੀਰਤਨ ਹੁੰਦੇ ਸੀ ਸਾਡੇ ਪਿੰਡਾਂ 'ਚ ਜੀ। ਸ਼ਹਿਰਾਂ 'ਚ ਤੇ ਬਹੁਤ ਸਾਰੇ ਹੁੰਦੇ ਸੀ, ਪਰ ਪਿੰਡਾਂ 'ਚ ਦੋ ਹੀ ਨਗਰ ਕੀਰਤਨ ਹੁੰਦੇ ਸੀ, ਇੱਕ ਗੁਰੂ ਨਾਨਕ ਦੇਵ ਜੀ ਦਾ ਤੇ ਇੱਕ ਗੁਰੂ ਗੋਬਿੰਦ ਸਿੰਘ ਜੀ ਦਾ। ਸੋ ਉਹ ਇੱਛਾ ਸੀ ਵੀ ਇੱਥੇ ਵੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਜ਼ਰੂਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਮਨਾਇਆ ਜਾਏ। ਸੋ ਭਾਵੇਂ ਕਿ ਪਤਾ ਇਹਨਾਂ ਦਿਨਾਂ 'ਚ ਠੰਡ ਹੁੰਦੀ ਆ, ਵੈਦਰ ਖਰਾਬ ਹੋ ਸਕਦਾ, ਪਰ ਸੰਗਤ ਜਿਹੜੀ ਆ ਉਹ ਕਦੇ ਮੌਸਮ ਦੀ ਪਰਵਾਹ ਨਹੀਂ ਕਰਦੀ ਜੀ, ਤੇ ਅਸੀਂ ਵੀ ਨਹੀਂ ਕਰਦੇ। ਇਹਦੇ ਕਰਕੇ ਅਸੀਂ ਇਹ ਗੁਰੂ ਨਾਨਕ ਦੇਵ ਮਹਾਰਾਜ ਦੇ ਆਗਮਨ ਪੁਰਬ ਤੇ ਇਹ ਜਿਹੜਾ ਸਮਾਗਮ ਆ, ਇਹ ਰੱਖਿਆ ਆ ਨਗਰ ਕੀਰਤਨ ਦਾ ਜੀ। ਵੱਡੀ ਗਿਣਤੀ ਵਿੱਚ ਹਰ ਸਾਲ ਸੰਗਤਾਂ ਹਾਜ਼ਰੀ ਭਰਦੀਆਂ ਵਾ ਔਰ ਅੱਜ ਇਸ ਸ਼ੁਭ ਨਗਰ ਕੀਰਤਨ ਦੀ ਸਮੁੱਚੇ ਜਗਤ ਨੂੰ ਮੈਂ ਬਹੁਤ ਬਹੁਤ ਲੱਖ ਲੱਖ ਵਧਾਈ ਪੇਸ਼ ਕਰਦਾ ਤੇ ਜਿੰਨੇ ਵੀ ਇਸ ਨਗਰ ਕੀਰਤਨ ਵਿੱਚ ਸੰਗਤਾਂ ਸ਼ਾਮਲ ਹੋਈਆਂ, ਸਾਰਿਆਂ ਨੂੰ ਮੈਂ ਜੀ ਆਇਆਂ ਆਖਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਮੌਸਮ ਦੀ ਨਾ ਕੇਅਰ ਕਰਦੇ ਹੋਏ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਗੁਰੂ ਨਾਨਕ ਦਾ ਜਸ ਗਾਉਂਦੀਆਂ। ਤੁਸੀਂ ਦੇਖਿਆ ਹੋਣਾ ਸਾਡੇ ਨਗਰ ਕੀਰਤਨ ਦੀ ਇੱਕ ਵਿਸ਼ੇਸ਼ਤਾ ਵਾ ਕਿ ਜਿਹੜਾ ਫਲੋਟ ਤੇ ਪਾਲਕੀ ਸਾਹਿਬ ਵਿੱਚ ਕੀਰਤਨ ਚੱਲਦਾ, ਸਾਰੇ ਨਗਰ 'ਚ ਕੀਰਤਨ 'ਚ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਕਿ ਉਹੀ ਸ਼ਬਦ ਜਿਹੜਾ ਵਾ ਸਾਰੇ ਨਗਰ ਵਿੱਚ ਚੱਲੇ ਨਗਰ ਕੀਰਤਨ ਦੇ ਵਿੱਚ, ਤਾਂ ਕਿ ਸੰਗਤਾਂ ਨਾਲ ਨਾਲ ਉਹ ਸ਼ਬਦ ਨਾਲ ਜੁੜੀਆਂ ਰਹਿਣ। ਜਿੱਥੇ ਆਪਾਂ ਸਟਾਲਾਂ ਤੇ ਆਪਣੇ ਤਨ ਦੀ ਪੂਰਤੀ ਲਈ, ਜੀਭ ਦੇ ਸਵਾਦ ਲਈ ਉਹ ਸੇਵਾਵਾਂ ਤੇ ਸੰਗਤ ਕਰਦੀ ਆ, ਆਪਾਂ ਵੀ ਛਕਦੇ ਆ।
ਉੱਥੇ ਨਾਲ ਨਾਲ ਸਾਡੇ ਆਤਮਾ ਦੀ ਖੁਰਾਕ ਤੇ ਅੰਦਰਲਾ ਜਿਹੜਾ ਸਵਾਦ ਆ, ਉਹਦਾ ਵੀ ਨਾਲ ਨਾਲ ਸੰਬੰਧ ਜ਼ਰੂਰ ਹੋਵੇ। ਸੋ ਆਪਾਂ ਸ਼ਬਦ ਨਾਲ ਜੁੜ ਕੇ ਜਿਹੜਾ ਇਹ ਨਗਰ ਕੀਰਤਨ ਦੇ ਵਿੱਚ ਹਰ ਸਾਲ ਸੰਗਤਾਂ ਹਾਜ਼ਰੀ ਭਰਦੀਆਂ ਜੀ, ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ ਨਗਰ।
ਸੋ ਬਿਲਕੁਲ ਜੀ, ਅੱਜ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੀ ਦੁਨੀਆ ਦੇ ਵਿੱਚ, ਚਾਹੇ ਨਿਊਜ਼ੀਲੈਂਡ ਦੀ ਸੰਗਤ ਹੋਵੇ, ਚਾਹੇ ਕੁਵੈਤ ਦੀ ਹੋਵੇ, ਸਿੰਘ ਮੀਡੀਆ ਚੈਨਲ ਤੇ ਪ੍ਰੋਗਰੈਸਿਵ ਪੰਜਾਬ ਟੀਵੀ ਦੇ ਉੱਤੇ ਤੁਹਾਡਾ ਲਾਈਵ ਵੀ ਚੱਲ ਰਿਹਾ ਪੂਰਾ ਪ੍ਰੋਗਰਾਮ ਜੀ। ਜਿਸ ਤਰ੍ਹਾਂ ਵੱਖ-ਵੱਖ ਕਈ ਜਿਹੜੇ ਫਿਰਕੂ ਲੋਕ ਹੁੰਦੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਘਟਨਾਵਾਂ ਦੇ ਕੇ ਮਾਹੌਲ ਗੰਦਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਿਛਲੇ ਦਿਨੀਂ ਵੀ ਅਜਿਹਾ ਇੱਥੇ ਆਪਾਂ ਕੈਨੇਡਾ ਦੀ ਧਰਤੀ ਤੇ ਦੇਖ ਚੁੱਕੇ ਹਾਂ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਥੋੜ੍ਹੇ ਜਿਹੇ ਲੋਕ ਹੁੰਦੇ ਆ ਜੀ, ਜਿਹੜੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਹੁੰਦੇ ਆ, ਔਰ ਮੈਨੂੰ ਲੱਗਦਾ ਲੋਕ ਹੁਣ ਬਹੁਤ ਸਿਆਣੇ ਆ ਜੀ। ਲੋਕ ਅੱਜ ਤੱਕ ਇੰਨੇ ਆਪਾਂ ਪੜਾਵਾਂ ਵਿੱਚੋਂ ਦੀ ਲੰਘ ਚੁੱਕੇ ਆ ਤੇ ਹੁਣ ਪਤਾ ਲੱਗ ਚੁੱਕਾ ਲੋਕਾਂ ਨੂੰ ਵੀ ਕੀ ਹੋ ਰਿਹਾ ਵਾ। ਹਾਂਜੀ, ਇਹਦੇ ਵਿੱਚ ਜੇ ਮੰਨ ਲਓ ਕੋਈ ਵੀ, ਮੈਂ ਇਹ ਗੱਲ ਜ਼ਰੂਰ ਕਹਾਂਗਾ, ਇੱਕ ਪਾਸੇ ਨੂੰ ਦੋਵਾਂ ਪਾਸਿਆਂ ਤੋਂ, ਜੇ ਮੰਨ ਲਓ 10, 15, 20 ਬੰਦੇ ਕੋਈ ਸ਼ਰਾਰਤ ਕਰਦੇ ਆ ਨਾ, ਇਹਦਾ ਮਤਲਬ ਪੂਰੀ ਕੌਮ ਨਹੀਂ ਹੁੰਦੀ। ਬਿਲਕੁਲ ਜੀ। ਹਨਾ? ਹੁਣ ਦੇਖੋ ਤੁਸੀਂ, ਜਿਹੜਾ ਇੱਥੇ ਇੱਕ ਵੱਡਾ, ਮੈਂ ਜ਼ਰੂਰ ਕਹਿਣਾ ਚਾਹਾਂਗਾ, ਹਿੰਦੂ ਸਿੱਖ ਦਾ ਪਾੜਾ ਜਿਹੜਾ ਉਹ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਗਈ, ਔਰ ਇਹ ਕੋਈ ਛੋਟੀ ਜਿਹੀ ਕੋਸ਼ਿਸ਼ ਨਹੀਂ ਹੁੰਦੀ, ਕਈ ਵਾਰੀ ਸਾਡੀ ਸਮਝ ਤੋਂ ਉੱਪਰ ਲੰਘ ਜਾਂਦੀ ਆ। ਇਹ ਵੱਡੀਆਂ ਵੱਡੀਆਂ ਜਿਹੜੀਆਂ ਏਜੰਸੀਆਂ ਨੇ ਨਾ, ਉਹਨਾਂ ਦਾ ਇੱਕ ਵੱਡੀ ਗੇਮ ਹੁੰਦੀ ਆ, ਇੱਕ ਵੱਡੀ ਉਹ ਗੇਮ ਖੇਡਦੇ ਆ, ਜਿਹੜਾ ਸਮੇਂ-ਸਮੇਂ ਅਨੁਸਾਰ ਵੀ ਹੁਣ ਕਿਹੜੀ ਕੀ ਚੀਜ਼ ਦੀ ਲੋੜ ਆ। ਦੇਖੋ, ਹੁਣ ਪੂਰੀ ਦੁਨੀਆ ਨੇ ਇਹ ਸਵੀਕਾਰ ਕਰ ਲਿਆ ਬਈ ਜੇ ਹਿੰਦੁਸਤਾਨ ਨੇ ਕੈਨੇਡਾ ਦੇ ਵਿੱਚ ਆਣ ਕੇ ਧੱਕਾ ਕੀਤਾ ਨਾ, ਤੇ ਕੀਤਾ ਵਾ, ਪਰ ਉਹਦਾ ਧਿਆਨ ਕਨਵਰਟ ਕਰਨ ਵਾਸਤੇ ਪੂਰੀ ਦੁਨੀਆ ਦਾ ਤੇ ਉਹਨੂੰ ਕੋਈ ਹੋਰ ਰੰਗਤ ਦੇ ਦੇਣੀ, ਕੰਮ ਤੇ ਏਜੰਸੀਆਂ ਦਾ ਹੁੰਦਾ, ਪਰ ਏਜੰਸੀਆਂ ਦੇ ਬੰਦੇ ਜਿਹੜੇ ਆ, ਉਹ ਸਾਰੇ ਪਾਸੇ ਤੁਰੇ ਫਿਰਦੇ ਆ। ਏਦਾਂ ਨਹੀਂ ਵੀ ਕਿਤੇ ਇੱਕ ਪਾਸੇ ਹੀ ਆ, ਤੇ ਸਾਡੇ ਵਿੱਚ ਵੀ ਤੁਰੇ ਫਿਰਦੇ ਆ, ਉਹਨਾਂ ਵਿੱਚ ਵੀ ਤੁਰੇ ਫਿਰਦੇ ਆ। ਤੇ ਉਹ ਜਿਹੜੀਆਂ ਏਜੰਸੀਆਂ ਨੇ ਆਪਣਾ ਕੰਮ ਕਰਨਾ ਵਾ, ਤੇ ਸਾਨੂੰ ਜੋ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਪਦੇਸ਼ ਦਿੱਤਾ ਨਾ, ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੈ ਬਾਹਰਾ ਜੀਉ। ਇਹ ਗੁਰੂ ਨਾਨਕ ਨੇ ਕਹਿ ਤਾ ਨਾ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮਹਿ ਚਾਨਣ ਹੋਏ। ਜੇ ਇੱਕ ਜੋਤ ਸਰਬ ਵਿਆਪਕ ਆ, ਤੇ ਫਿਰ ਕਿਹੜਾ ਦੁਸ਼ਮਣ ਆ ਤੇ ਕਿਹੜਾ ਆਪਣਾ ਜੀ? ਰਾਈਟ? ਆਪਣੇ ਆਪਣੇ ਧਰਮ ਸਾਰਿਆਂ ਨੂੰ ਮੁਬਾਰਕ ਹੋਣ। ਹਰ ਬੰਦੇ ਨੂੰ ਆਜ਼ਾਦੀ ਆ ਆਪਣਾ ਧਰਮ ਮੰਨਣ ਦੀ, ਪਰ ਤੁਹਾਡਾ ਆਪਣੇ ਧਰਮ ਤੇ, ਜਿਸ ਨੂੰ ਤੁਸੀਂ ਮੰਨਦੇ ਆ, ਤੁਹਾਡੇ ਗੁਰੂ ਤੇ, ਤੁਹਾਡੇ ਧਰਮ ਤੇ ਤੁਹਾਡਾ ਅਕੀਦਾ ਪੱਕਾ ਹੋਣਾ ਚਾਹੀਦਾ। ਤੇ ਮੈਨੂੰ ਲੱਗਦਾ ਧਾਰਮਿਕ ਬੰਦਾ ਕਦੇ ਖਰੂਦ ਕਰਦਾ ਹੀ ਨਹੀਂ।
ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਪੂਰਾ ਸਾਲ ਭਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੀ ਸਟੇਜ ਤੋਂ ਆਪਾਂ ਆਨੰਦ ਮਾਣਦੀਆਂ ਨੇ ਸੰਗਤਾਂ। ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਗਏ ਨੇ ਜੀ?
ਦੇਖੋ, ਅਸੀਂ ਹਰ ਸਾਲ ਨਾ 15 ਦਿਨ ਪ੍ਰਭਾਤ ਫੇਰੀਆਂ ਕੱਢਦੇ ਆਂ। ਪਹਿਲੀ ਤਰੀਕ ਤੋਂ ਆਰੰਭ ਆ, 15 ਤਰੀਕ ਤੱਕ ਅਜੇ ਚੱਲਣੀਆਂ ਵਾ। 15 ਦਿਨ ਦੀਆਂ ਪ੍ਰਭਾਤ ਫੇਰੀਆਂ ਹੁੰਦੀਆਂ। ਅੰਮ੍ਰਿਤ ਵੇਲੇ ਹੀ ਤਕਰੀਬਨ ਕਹਿ ਲਓ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ, ਹਰ ਰੋਜ਼ ਅੰਮ੍ਰਿਤ ਵੇਲੇ ਜੁੜਦੀ ਆ। ਉਦੋਂ ਬਾਅਦ ਸਾਰਾ ਦਿਨ ਦੀਵਾਨ ਚੱਲਦੇ ਆ। ਹੁਣ ਰੈਣ ਸਬਾਈ ਕੀਰਤਨ 15 ਤਰੀਕ ਨੂੰ ਹੋ ਰਹੇ ਆ ਔਰ ਕੱਲ੍ਹ ਨੂੰ ਖਾਲਸਾ ਸਕੂਲ ਦੇ ਬੱਚਿਆਂ ਵੱਲੋਂ ਸਾਰੀ ਰਾਤ ਦਾ ਕੀਰਤਨ ਹੋ ਰਿਹਾ ਵਾ। ਇਹੋ ਜਿਹੇ ਬਹੁਤ ਸਾਰੇ ਪ੍ਰੋਗਰਾਮ ਆ। ਸਾਡਾ ਪ੍ਰੋਗਰਾਮ ਜਿਹੜੇ ਅਸੀਂ ਉਲੀਕਦੇ ਆ ਨਾ ਜੀ, ਸਾਡਾ ਮੁੱਖ ਮੰਤਵ ਇੱਕੋ ਹੀ ਆ ਸਾਰੇ ਪ੍ਰੋਗਰਾਮਾਂ ਦਾ, ਗੁਰੂ ਨਾਲ ਜੁੜ ਸਕੀਏ।
ਅੱਛਾ, ਇੱਕ ਚੀਜ਼ ਤੁਹਾਡੀ ਨਾ ਗੱਲ ਤੋਂ ਮੈਨੂੰ ਇੱਕ ਹੋਰ ਦਿਮਾਗ 'ਚ ਆਈ, ਕਈ ਬੱਚੇ ਸਾਨੂੰ ਮਿਲੇ ਸੀ, ਉਹ ਕਹਿੰਦੇ ਜੀ ਜੇਕਰ ਅਸੀਂ ਗੁਰਦੁਆਰਾ ਸਾਹਿਬ 'ਚ, ਜਾਂ ਤੁਹਾਡੇ ਨਹੀਂ ਮੈਂ ਕਰ ਰਿਹਾ, ਮੈਂ ਆਲ ਓਵਰ ਹੀ ਗੱਲ ਕਰ ਰਿਹਾ, ਕਹਿੰਦੇ ਜੇਕਰ ਅਸੀਂ ਇੰਡੀਆ ਤੋਂ ਆਉਂਦੇ ਹਾਂ ਤਾਂ ਇੱਥੇ ਵੀ ਅਸੀਂ ਕੀਰਤਨ ਕਰਨਾ ਚਾਹੁੰਦੇ ਹਾਂ, ਸਾਨੂੰ ਟਾਈਮ ਬਹੁਤ ਘੱਟ ਮਿਲਦਾ ਹੈ। ਕੁਝ ਇਸ ਤਰ੍ਹਾਂ ਦਾ ਅਰੇਂਜਮੈਂਟ ਹੈਗਾ ਉਹਨਾਂ ਬੱਚਿਆਂ ਲਈ ਜੀ?
ਬਿਲਕੁਲ, ਜੇ ਸਾਡੇ ਕੋਲ, ਅਸੀਂ ਤੇ ਕਲਾਸਾਂ ਸ਼ੁਰੂ ਕੀਤੀਆਂ ਹੋਈਆਂ ਜੀ, ਉਹਦੇ ਵਿੱਚ ਕੋਈ ਮਤਲਬ ਨਹੀਂ ਇੰਡੀਆ ਤੋਂ ਆਇਆ, ਕੈਨੇਡਾ ਤੋਂ ਆਇਆ, ਆਸਟ੍ਰੇਲੀਆ ਤੋਂ ਆਇਆ, ਸਾਡੇ ਤੇ ਕਲਾਸਾਂ ਸ਼ੁਰੂ ਆ ਜੀ। ਕਲਾਸਾਂ ਦੇ ਵਿੱਚ ਬੱਚੇ ਆਉਂਦੇ ਆ ਤੇ ਉਹਨਾਂ ਬੱਚਿਆਂ ਨੂੰ ਟਾਈਮ ਬਕਾਇਦਾ ਤੌਰ ਤੇ ਮਿਲਦਾ ਜੀ। ਪਰ ਇੱਕ ਗੱਲ ਜ਼ਰੂਰ ਹੁੰਦੀ ਪ੍ਰਬੰਧ ਦੇ ਵਿੱਚ ਜੀ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਕਈ ਵਾਰੀ ਕੀ ਹੁੰਦਾ, ਜਿਹੜੇ ਪ੍ਰੋਗਰਾਮ ਹੁੰਦੇ ਆ ਤੁਹਾਨੂੰ ਪਹਿਲਾਂ ਉਲੀਕਣੇ ਪੈਂਦੇ ਆ, ਹਫ਼ਤਾ ਹਫ਼ਤਾ ਪਹਿਲਾਂ ਪ੍ਰੋਗਰਾਮ ਉਲੀਕਣੇ ਪੈਂਦੇ ਆ। ਜੇ ਤੁਸੀਂ ਹੁਣ ਅੱਜ ਆ ਕੇ ਕਹੋ ਵੀ ਮੈਂ ਆਇਆ ਤੇ ਮੈਨੂੰ ਟਾਈਮ ਦੇ ਦਿਓ, ਕੋਈ ਪ੍ਰਬੰਧਕ ਨਹੀਂ ਇਦਾਂ ਕਰ ਸਕਦਾ, ਪੋਸੀਬਿਲਿਟੀ ਨਹੀਂ ਹੈਗੀ ਇਹ।
ਸਾਰਾ ਉਲੀਕਿਆ ਹੁੰਦਾ।
ਉਲੀਕਿਆ ਹੁੰਦਾ ਪ੍ਰੋਗਰਾਮ। ਜੇ ਕਿਸੇ ਸਿਸਟਮ ਦੇ ਵਿੱਚ ਰਹਿ ਕੇ ਆਪਾਂ ਜੇ ਚੰਗੇ ਵਧੀਆ ਕੰਮ ਕਰਨਾ ਚਾਹੁੰਦੇ ਆ, ਅਸੀਂ ਤਾਂ ਇੱਕ ਵੱਖਰਾ ਦੀਵਾਨ ਸ਼ੁਰੂ ਕੀਤਾ ਜੀ ਯੂਥ ਦਾ। 4 ਵਜੇ ਤੋਂ ਲੈ ਕੇ ਸ਼ੁਰੂ ਹੁੰਦਾ ਦੀਵਾਨ ਹਰ ਸੰਡੇ ਨੂੰ, ਉਹਦਾ ਸਾਰਾ ਪ੍ਰੋਗਰਾਮ ਯੂਥ ਦਾ ਹੁੰਦਾ ਜੀ। ਔਰ ਕਈ ਵਾਰੀ ਇੱਕ ਅੱਧੀ ਵਾਰੀ ਇਦਾਂ ਹੋ ਜਾਂਦਾ, ਪਰ ਅਸੀਂ ਪਤਾ ਨਹੀਂ, ਮੈਂ ਕਹਿ ਸਕਦਾ ਬਈ ਕੰਪਲੇਂਟ ਜ਼ਿਆਦਾ ਕਰਨੀ ਚਾਹੁੰਦੇ ਆਪਾਂ ਕਈ ਵਾਰ।
ਐਕਸਪੈਕਟੇਸ਼ਨ।
ਹਾਂ, ਐਕਸਪੈਕਟੇਸ਼ਨ ਜਿਹੜੀਆਂ ਜ਼ਿਆਦੀਆਂ ਨੇ, ਪਰ ਫਰਜ਼ਾਂ ਦੀ ਪਛਾਣ ਘੱਟ ਵਾ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਗਿਆਨੀ ਨਰਿੰਦਰ ਸਿੰਘ ਜੀ, ਪ੍ਰਧਾਨ ਸਾਹਿਬ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸਰੀ ਤੋਂ। ਸੋ ਅੱਗੇ ਵੀ ਨਗਰ ਕੀਰਤਨ ਦੇ ਦਰਸ਼ਨ ਕਰਾਵਾਂਗੇ ਤੇ ਗੱਤਕਾ ਸਟੇਜ ਦੇ ਵੱਲ ਵੀ ਤੁਹਾਨੂੰ ਲੈ ਕੇ ਚੱਲਾਂਗੇ ਕਿ ਉੱਥੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਉਹ ਕੀਤੇ ਜਾ ਰਹੇ ਨੇ।
ਸਰੀ ਦੇ ਵਿੱਚ, ਕੈਨੇਡਾ ਦੇ ਵਿੱਚ ਪੰਜਾਬੀ ਵੀਰਾਂ ਵੱਲੋਂ ਗੁਰੂ ਦਾ ਲੰਗਰ ਵੀ ਅਟੁੱਟ ਵਰਤਾਇਆ ਗਿਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਆਪਣੇ ਪੰਜਾਬੀ ਵੀਰ ਕਿੱਦਾਂ ਸੇਵਾ ਕਰ ਰਹੇ ਹਨ। ਸੋ ਇਹ ਦੇਖਣ ਲਈ ਬਣੇ ਰਹੋ KURALI NEWS ਚੈਨਲ ਦੇ ਨਾਲ।
ਗੁਰੂ ਮਹਾਰਾਜ ਦੀ ਸਵਾਰੀ ਹੈ ਜਿਹੜੀ ਪਾਲਕੀ ਸਾਹਿਬ ਹੈ, ਉਹ ਗੁਰਦੁਆਰਾ ਸਾਹਿਬ ਵੱਲ ਰਵਾਨਾ ਹੋ ਚੁੱਕੀ ਹੈ। ਤੇ ਉਸ ਤੋਂ ਬਾਅਦ ਜਿਹੜੀ ਸਭ ਤੋਂ ਵਧੀਆ ਗੱਲ ਤੁਹਾਨੂੰ ਹੁਣ ਦਿਖਾਉਣ ਜਾ ਰਹੇ ਹਾਂ ਕਿ ਜਿਸ ਤਰ੍ਹਾਂ ਨਗਰ ਕੀਰਤਨਾਂ ਦੇ ਵਿੱਚ ਸ਼ੋਭਾ ਯਾਤਰਾਵਾਂ ਆਪਣੀਆਂ ਬਹੁਤ ਜ਼ਿਆਦਾ ਨਿਕਲਦੀਆਂ ਨੇ ਤੇ ਉਹਨਾਂ ਤੋਂ ਬਾਅਦ ਜਿਹੜਾ ਪਿੱਛੇ ਬਚ ਜਾਂਦੇ ਆ ਗੰਦਗੀ ਦੇ ਬਹੁਤ ਢੇਰ। ਹਾਲਾਂਕਿ ਕਈ ਜਗ੍ਹਾ ਦੇ ਉੱਤੇ ਕਈ ਵੀਰ ਸਪੈਸ਼ਲ ਤੌਰ ਤੇ ਟਰੈਕਟਰ ਟਰਾਲੀਆਂ ਲਗਾ ਕੇ ਆਪਣੀਆਂ ਡਿਊਟੀਆਂ ਵੀ ਸੰਭਾਲਦੇ ਨੇ, ਲੇਕਿਨ ਜਿਹੜੀ ਤੁਹਾਨੂੰ ਇੱਥੋਂ ਤਸਵੀਰ ਦਿਖਾ ਰਿਹਾ ਉਸ ਦੇ ਵਿੱਚ ਦੇਖ ਰਹੇ ਹੋ ਕਿ ਨਗਰ ਕੀਰਤਨ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ ਇਸ ਤਰ੍ਹਾਂ ਦੇ ਦੋ ਗਾਰਬੇਜ ਦੇ ਜਿਹੜੇ ਟਰੱਕ ਨੇ ਉਹ ਨਾਲ ਦੀ ਨਾਲ ਚੱਲਦੇ ਨੇ ਤੇ ਜਿੰਨੇ ਵੀ ਇਹ ਲੰਗਰ ਲੱਗੇ ਹੋਏ ਨੇ, ਜਿੰਨੇ ਵੀ ਸਟਾਲ ਲੱਗੇ ਹੋਏ ਸੀ, ਉਹਨਾਂ ਦੇ ਬਾਹਰ ਇਸ ਤਰ੍ਹਾਂ ਗਾਰਬੇਜ ਬਾਕਸ ਦੇ ਵਿੱਚ ਸਾਰੇ ਭਰ ਲੈਂਦੇ ਨੇ ਤੇ ਇਹ ਟਰੱਕ ਨਾਲ ਦੀ ਨਾਲ, ਅਜੇ ਕਹਿ ਲਓ ਵੀ 2 ਮਿੰਟ ਪਾਲਕੀ ਸਾਹਿਬ ਨੂੰ ਗੁਜ਼ਰੀ ਨੂੰ ਨਹੀਂ ਹੋਏ ਤੇ ਨਾਲ ਦੀ ਨਾਲ ਹੀ ਜਿਹੜੇ ਇਹ ਟਰੱਕ ਨੇ ਪਿੱਛੇ, ਇਹ ਦੇਖੋ ਇਸ ਤਰ੍ਹਾਂ ਸਾਰੇ ਗਾਰਬੇਜ ਬਾਕਸ ਰੱਖੇ ਹੋਏ ਨੇ ਤੇ ਉਹ ਸਾਰੇ ਭਰ ਕੇ ਇਹ ਟਰੱਕ ਦੇ ਵਿੱਚ ਰੱਖੇ ਜਾਂਦੇ ਨੇ। ਤੇ ਇਸ ਨੂੰ ਟਰੱਕ ਨੂੰ ਲੋਡ ਕਰਨ ਦਾ ਤਰੀਕਾ ਵੀ ਬੜਾ ਵਧੀਆ ਹੈ, ਕਾਫੀ ਐਡਵਾਂਸ ਟੈਕਨੋਲੋਜੀ ਆ। ਦੇਖੋ ਜਦੋਂ ਇਹ ਭਰ ਜਾਏਗਾ ਤਾਂ ਚੱਕ ਕੇ ਕਿਸ ਤਰ੍ਹਾਂ ਇਸਨੇ ਸਾਰਾ ਕੁਝ ਪਿਛਲੇ ਪਾਸੇ ਟਰੱਕ ਦੇ ਵਿੱਚ ਲੋਡ ਕਰ ਦੇਣਾ ਹੈ। ਸੋ ਬਿਲਕੁਲ ਵੀ ਗੰਦਗੀ ਦੀ ਜਾਂ ਕਿਸੇ ਸਮਾਨ ਦੀ ਕਿਤੇ ਸਾਈਡ ਦੇ ਉੱਤੇ ਸੜਕਾਂ ਦੀ ਕੋਈ ਗੁੰਜਾਇਸ਼ ਹੀ ਨਹੀਂ ਬਚਦੀ। ਸੋ ਬਹੁਤ ਵਧੀਆ। ਇਹ ਦੇਖੋ, ਇਹ ਲਿਫਟ ਨਾਲ ਹੀ ਚੱਕਿਆ ਉੱਤੇ ਤੇ ਸਿੱਧਾ ਚੱਕ ਕੇ ਟਰੱਕ ਦੇ ਬਿਲਕੁਲ ਪਿਛਲੇ ਪਾਸੇ, ਇਹ ਲਓ ਜੀ, ਉੱਤੇ ਜਾ ਕੇ ਇਹ ਲਿਫਟ ਦੇ ਨਾਲ ਹੀ ਸਾਰਾ ਕੁਝ ਖਾਲੀ ਹੋ ਗਿਆ ਟਰੱਕ ਦੇ ਵਿੱਚ। ਸੋ ਕੋਈ ਜ਼ਿਆਦਾ ਮਿਹਨਤ ਨਹੀਂ, ਬਹੁਤ ਵੱਡੀ ਕੋਈ ਕੁਛ ਨਹੀਂ। ਐਸੇ ਤਰ੍ਹਾਂ ਇਹ ਜਿਹੜਾ ਟਰੱਕ ਹੈ ਦੁਬਾਰਾ ਫੇਰ ਤੋਂ ਇਹਦੀ ਲਿਫਟ ਦੇ ਨਾਲ ਹੀ ਥੱਲੇ ਆ ਜਾਂਦਾ ਹੈ ਤੇ ਆ ਕੇ ਇੱਥੋਂ ਫੇਰ ਤੋਂ ਜਿਹੜਾ ਇਹ ਭਰ ਦਿੱਤਾ ਜਾਏਗਾ ਤੇ ਅੱਗੇ ਤੋਂ ਜਿੰਨਾ ਵੀ ਗਾਰਬੇਜ ਆ, ਜਿੰਨਾ ਵੀ ਵੇਸਟ ਮਟੀਰੀਅਲ ਆ, ਸਾਰਾ ਇਸ ਤਰ੍ਹਾਂ ਨਗਰ ਕੀਰਤਨ ਤੋਂ ਬਾਅਦ ਨਾਲ ਦੀ ਨਾਲ ਹੀ ਸੜਕਾਂ ਤੋਂ ਸਾਫ਼ ਹੋ ਜਾਂਦੀਆਂ ਤੇ ਇਸ ਤਰ੍ਹਾਂ ਦੀਆਂ ਚਮਕਦੀਆਂ ਸੜਕਾਂ ਨਾਲ ਦੀ ਨਾਲ ਤਿਆਰ ਬਰ ਤਿਆਰ ਨੇ ਆਵਾਜਾਈ ਖੋਲ੍ਹਣ ਦੇ ਲਈ। ਸੋ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਜਿਨ੍ਹਾਂ ਨੇ ਵੀਡੀਓ ਦੇਖੀ ਤੇ ਸ਼ੇਅਰ ਕੀਤੀ। ਬਹੁਤ ਬਹੁਤ ਧੰਨਵਾਦ।